ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਸੰਗਤਾਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਹੋਵੇ ਜੀ। ਪਰਮਾਤਮਾ ਕਰੇ ਤੁਹਾਡੇ ਲਈ ਨਵਾਂ ਸਾਲ ਖੁਸ਼ੀਆਂ ਲੈ ਕੇ ਆਵੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਸਾਧ ਸੰਗਤ ਜੀ ਕਿ ਜੇਕਰ ਤੁਸੀਂ ਅੱਜ ਨਵੇਂ ਸਾਲ ਵਾਲੇ ਦਿਨ ਇੱਕ ਗੁਪਤ ਅਰਦਾਸ ਕਰ ਲੈਂਦੇ ਹੋ ਤਾਂ ਫਿਰ ਵੇਖ ਲੈਣਾ ਕਿ ਨਵੇਂ ਸਾਲ ਵਿੱਚ ਤੁਹਾਨੂੰ ਬਿਨਾਂ ਹੀ ਮੰਗਿਆਂ ਪਰਮਾਤਮਾ ਜੀ ਸਭ ਕੁਝ ਦੇ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿਉਂਕਿ ਅੱਜ ਨਵਾਂ ਵਰਾ ਸ਼ੁਰੂ ਹੋ ਚੁੱਕਾ ਹੈ ਜੀ ਤੇ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਨਵਾਂ ਸਾਲ ਹੈ ਉਹ ਬੜਾ ਹੀ ਬਿਹਤਰ ਹੋਵੇ, ਸੋਹਣਾ ਹੋਵੇ, ਤੰਦਰੁਸਤੀ ਤਰੱਕੀਆਂ ਭਰਿਆ ਹੋਵੇ। ਸਾਧ ਸੰਗਤ ਜੀ, ਜਿਵੇਂ ਆਪਾਂ ਗੱਲ ਕਰਨ ਵਾਲੇ ਹਾਂ ਜੀ ਕਿ ਦੋ ਹਜ਼ਾਰ ਚੌਵੀ ਦੀ ਤਾਂ ਇਹ ਸਾਲ ਸਭ ਦੇ ਲਈ ਬਰਾਬਰ ਨਹੀਂ ਰਿਹਾ ਹੁੰਦਾ। ਕਿਸੇ ਦੇ ਲਈ ਇਹ ਸਾਲ ਬਹੁਤ ਸੋਹਣਾ ਰਿਹਾ ਹੋਵੇਗਾ ਤੇ ਕਈਆਂ ਦੇ ਘਰ ਵਿੱਚ ਇਸ ਸਾਲ ਬਹੁਤ ਹੀ ਖੁਸ਼ੀਆਂ ਖੇੜੇ ਤੰਦਰੁਸਤੀ ਆਈ ਹੋਵੇਗੀ, ਪਰ ਕਈਆਂ ਦੇ ਲਈ ਇਹ ਸਾਰਾ ਹੀ ਸਾਲ ਦੁੱਖ, ਰੋਗ, ਪਰੇਸ਼ਾਨੀਆਂ, ਚਿੰਤਾਵਾਂ ਭਰਿਆ ਰਿਹਾ ਹੋਵੇਗਾ। ਚਲੋ ਜੀ, ਜਿੱਦਾਂ ਦਾ ਵੀ ਰਿਹਾ ਹੋਵੇ, ਹੁਣ ਅੱਗੋਂ ਤਾਂ ਹਰ ਇਨਸਾਨ ਇਹੀ ਚਾਹੁੰਦਾ ਹੈ ਕਿ ਮੇਰੀ ਜ਼ਿੰਦਗੀ ਦੇ ਵਿੱਚ ਹਰ ਇੱਕ ਦਿਨ, ਹਰ ਇੱਕ ਨਵਾਂ ਮਹੀਨਾ ਤੇ ਆਉਣ ਵਾਲਾ ਨਵਾਂ ਸਾਲ ਖੁਸ਼ੀਆਂ ਖੇੜਿਆਂ ਭਰਿਆ ਹੋਵੇ, ਤੰਦਰੁਸਤੀ ਦੇ ਨਾਲ ਹੋਵੇ, ਮਨ ਦੀਆਂ ਜੋ ਵੀ ਇੱਛਾਵਾਂ ਹੋਣ ਉਸ ਦੀਆਂ ਸਾਰੀਆਂ ਹੀ ਨਵੇਂ ਵਰੇ ਦੇ ਵਿੱਚ ਪੂਰੀਆਂ ਹੋ ਜਾਣ। ਤਾਂ ਇਸ ਕਰਕੇ ਸਾਧ ਸੰਗਤ ਜੀ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਉਹ ਅਰਦਾਸ ਬੇਨਤੀ ਸਾਂਝੀ ਕਰਨ ਵਾਲੇ ਹਾਂ ਜੋ ਆਪਾਂ ਇਹ ਸਾਲ ਨਵੇਂ ਵਾਲੇ ਦਿਨ ਤੇ ਸਭ ਤੋਂ ਪਹਿਲੇ ਦਿਨ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਕਰਨੀ ਸ਼ੁਰੂ ਕਰ ਦੇਣੀ ਹੈ। ਸਾਧ ਸੰਗਤ ਜੀ, ਜਿਵੇਂ ਮੱਸਿਆ ਦਾ ਦਿਨ ਸੀ, ਬਹੁਤ ਸਾਰੇ ਭੈਣ ਭਰਾ ਮੱਸਿਆ ਵਾਲੇ ਦਿਨ ਗੁਰੂ ਘਰੇ ਜਾਂਦੇ ਹਨ। ਉਹ ਅੱਗੋਂ ਪਿੱਛੋਂ ਭਾਵੇਂ ਗੁਰੂ ਘਰੇ ਨਾ ਜਾਣ, gurbani ਦਾ ਪਾਠ ਨਾ ਕਰਨ, ਪਰ ਕਈਆਂ ਦਾ ਨੇਮ ਹੁੰਦਾ ਹੈ ਉਹ ਨਵੇਂ ਸਾਲ ਵਾਲੇ ਦਿਨ, ਸੰਗਰਾਂਦ ਵਾਲੇ ਦਿਨ ਜਾਂ ਫਿਰ ਮੱਸਿਆ ਵਾਲੇ ਦਿਨ ਤੇ ਕਿਸੇ ਖਾਸ ਦਿਨ ਤਿਉਹਾਰ ਵਾਲੇ ਦਿਨ ਉਹ ਗੁਰੂ ਘਰੇ ਜ਼ਰੂਰ ਜਾਂਦੇ ਹਨ, ਪਾਠ ਪੂਜਾ ਕਰਦੇ ਹਨ, ਦਾਨ ਪੁੰਨ ਦਾ ਕੰਮ ਕਰਦੇ ਹਨ। ਚਲੋ ਜਿਸ ਦਿਨ ਵੀ ਆਪਾਂ ਪਾਠ ਪੂਜਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਕੋਈ ਵੀ ਨੇਕ ਕੰਮ ਕਰਦੇ ਹਾਂ, ਉਹ ਦਿਨ ਮੁਬਾਰਕ ਹੈ ਜੀ।
ਉਹ ਦਿਨ ਭਾਗਾਂ ਵਾਲਾ ਹੁੰਦਾ ਹੈ। ਉਹ ਦਿਨ ਸਾਡਾ ਇੱਕ ਚੰਗਾ ਕਰਮ ਬਣਨ ਦੇ ਲਈ ਆਇਆ ਹੁੰਦਾ ਹੈ। ਉਹਦੇ ਲਈ ਪਰਮਾਤਮਾ ਦਾ ਸ਼ੁਕਰ ਕਰੋ। ਚਲੋ ਕਿਸੇ ਬਹਾਨੇ ਅਸੀਂ ਕੋਈ ਨੇਕ ਕੰਮ ਤਾਂ ਕੀਤਾ, ਅਸੀਂ ਪਰਮਾਤਮਾ ਨੂੰ ਯਾਦ ਕੀਤਾ। ਤਾਂ ਜੇਕਰ ਤੁਸੀਂ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ ਜਾਂ ਫਿਰ ਕਿਸੇ ਖਾਸ ਤਿਉਹਾਰ ਤੇ ਵੀ ਗੁਰੂ ਘਰ ਜਾਂਦੇ ਹੋ ਤਾਂ ਵੀ ਮੁਬਾਰਕ ਹੈ ਜੀ। ਪਰ ਇਹ ਆਉਣ ਵਾਲਾ ਨਵਾਂ ਸਾਲ ਜਿਹੜਾ ਕਿ ਸ਼ੁਰੂ ਹੋ ਚੁੱਕਾ ਹੈ, ਇਹਦੀ ਸ਼ੁਰੂਆਤ ਆਪਾਂ ਇਸ ਤਰੀਕੇ ਦੇ ਨਾਲ ਕਰੀਏ। ਇਹ ਜਿੰਨੇ ਵੀ ਦਿਨ ਬੀਤੇ ਹਨ, ਜਿਵੇਂ ਦੋ ਹਜ਼ਾਰ ਚੌਵੀ ਦਾ ਸਾਲ ਲੰਘ ਚੁੱਕਾ ਹੈ, ਭਾਵ ਕਿ ਲਗਭਗ ਕਿੰਨੇ ਦਿਨ ਅਸੀਂ ਅਜਾਈਂ ਹੀ ਗਵਾ ਦਿੰਦੇ ਹਾਂ। ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਦੇ ਲਈ ਭਾਵੇਂ ਵਾਹਿਗੁਰੂ ਅਕਾਲ ਪੁਰਖ ਜੀ ਨੇ ਹੀ ਬਣਾਏ ਹੋਏ ਹਨ। ਸਾਰੇ ਹੀ ਦਿਨ ਸਾਧ ਸੰਗਤ ਜੀ ਇੱਕੋ ਜਿਹੇ ਹੀ ਹੁੰਦੇ ਹਨ, ਕੋਈ ਆਮ ਦਿਨ ਨਹੀਂ ਹੁੰਦਾ ਤੇ ਸਾਰੇ ਹੀ ਦਿਨ ਸਾਡੇ ਲਈ ਖਾਸ ਹਨ। ਸਾਧ ਸੰਗਤ ਜੀ, ਮਨੁੱਖੀ ਬੁੱਧੀ, ਮਨੁੱਖੀ ਮਨ ਦੇ ਵਿੱਚ ਕੁਝ ਦਿਨ, ਵਾਰ, ਮਹੀਨਿਆਂ ਨੂੰ ਆਪਣੇ ਲਈ ਖਾਸ ਮੰਨ ਲਿਆ ਜਾਂਦਾ ਹੈ। ਉਸੇ ਹੀ ਮੁਤਾਬਿਕ ਸਾਡੀ ਜ਼ਿੰਦਗੀ ਵਿੱਚ ਇੱਕ ਨਵਾਂ ਵਰਾ, ਨਵਾਂ ਸਾਲ ਆ ਚੁੱਕਾ ਹੈ ਅਤੇ ਇਸ ਨਵੇਂ ਸਾਲ ਨੂੰ ਲੈ ਕੇ ਸਾਡੇ ਮਨ ਦੇ ਵਿੱਚ ਜੋ ਵੀ ਆਸਾਂ ਮੁਰਾਦਾਂ ਹਨ, ਆਪਾਂ ਉਹਨਾਂ ਨੂੰ ਪੂਰੀਆਂ ਕਰਨਾ ਚਾਹੁੰਦੇ ਹਾਂ। ਉਹਦੇ ਲਈ ਫਿਰ ਆਪਾਂ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਇੱਕ ਐਸੀ ਅਰਦਾਸ ਬੇਨਤੀ ਕਰੀਏ। ਇੱਕ ਐਸੀ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਹੋਂਦ ਦਾ ਅਹਿਸਾਸ ਸਾਡੇ ਦਿਲ ਵਿੱਚ ਹੋਣਾ ਬੜਾ ਹੀ ਜ਼ਰੂਰੀ ਹੈ। ਸਾਧ ਸੰਗਤ ਜੀ, ਆਪਾਂ ਜਦੋਂ ਵੀ ਪਾਠ ਪੂਜਾ ਕਰਦੇ ਹਾਂ ਜਾਂ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਨਾ, ਤੇ ਸਾਡੀ ਉਹ ਕੀਤੀ ਹੋਈ ਅਰਦਾਸ ਬੇਨਤੀ ਤਾਂ ਹੀ ਸਫਲ ਹੋਵੇਗੀ ਜੇਕਰ ਸਾਡੇ ਮਨ ਦੇ ਵਿੱਚ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਪ੍ਰਤੀ ਭਰੋਸਾ, ਉਹਨਾਂ ਦੀ ਹੋਂਦ ਦਾ ਅਹਿਸਾਸ ਸਾਨੂੰ ਹੋਣਾ ਸ਼ੁਰੂ ਹੋ ਜਾਵੇਗਾ। ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਅਕਾਲ ਪੁਰਖ ਜੀ ਦੀ ਹੋਂਦ ਨੂੰ ਮਹਿਸੂਸ ਕਰਨਾ ਹੈ, ਉਹਨਾਂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਨਾ ਹੈ। ਕੋਈ ਵੀ ਕਰਮ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਪਰਮਾਤਮਾ ਮੈਨੂੰ ਵੇਖ ਰਹੇ ਹਨ, ਫਿਰ ਤੁਸੀਂ ਕਦੇ ਵੀ ਕੋਈ ਮਾੜਾ ਕਰਮ ਨਹੀਂ ਕਰੋਗੇ ਕਿ ਵਾਹਿਗੁਰੂ ਜੀ ਮੇਰੀਆਂ ਅਰਦਾਸਾਂ, ਮੇਰੀਆਂ ਬੇਨਤੀਆਂ ਨੂੰ ਵੀ ਸੁਣਦੇ ਹਨ। ਜਿਹੜੀਆਂ ਗੱਲਾਂ ਆਪਾਂ ਆਪਣੇ ਤੋਂ ਵਾਹਿਗੁਰੂ ਜੀ ਦੇ ਨਾਲ ਕਰਦੇ ਹਾਂ, ਇਸੇ ਨੂੰ ਹੀ ਤਾਂ ਸਾਧ ਸੰਗਤ ਜੀ ਅਰਦਾਸ ਕਿਹਾ ਜਾਂਦਾ ਹੈ। ਅਰਦਾਸ ਸ਼ਬਦਾਂ ਦੀ ਮੁਹਤਾਜ ਨਹੀਂ ਹੁੰਦੀ, ਅਰਦਾਸ ਸਾਡੇ ਮਨ ਦੀ ਭਾਵਨਾ ਹੈ। ਤਾਂ ਆਪਾਂ ਇੱਕ ਅਰਦਾਸ ਐਦਾਂ ਦੀ ਕਰਨੀ ਹੈ। ਇਹ ਅਰਦਾਸ ਤਾਂ ਸਾਨੂੰ ਵੈਸੇ ਪਰਮਾਤਮਾ ਜੀ ਦੇ ਅੱਗੇ ਹਰ ਰੋਜ਼ ਕਰਨੀ ਚਾਹੀਦੀ ਹੈ। ਚਲੋ ਵਾਹਿਗੁਰੂ ਜੀ ਕਿਰਪਾ ਕਰਨ, ਤੁਹਾਡੇ ਤੇ ਮਿਹਰ ਹੋ ਜਾਵੇ, ਇਹ ਅਰਦਾਸ ਸਾਡਾ ਜੀਵਨ ਦਾ ਪੱਕਾ ਹੀ ਨਿਯਮ ਬਣ ਜਾਵੇ। ਪਰ ਪਹਿਲਾਂ ਆਪਾਂ ਇਹ ਦੋ ਤਿੰਨ ਦਿਨ ਹਰ ਰੋਜ਼ ਅਰਦਾਸ ਬੇਨਤੀ ਕਰਨੀ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਬੜਾ ਕੁਝ ਦਿੱਤਾ ਹੈ।
ਕਈ ਤੁਹਾਡੇ ਕੋਲ ਜੋ ਵੀ ਹੋਵੇਗਾ ਉਸ ਲਈ ਵੀ ਤਰਸਦੇ ਹੋਣਗੇ, ਪਰ ਤੁਸੀਂ ਕਦੇ ਸੋਚ ਕੇ ਵੇਖ ਲੈਣਾ ਪਰਮਾਤਮਾ ਜੀ ਨੇ ਤੁਹਾਨੂੰ ਕਿੰਨਾ ਕੁਝ ਦਿੱਤਾ ਹੈ, ਪਰ ਸਾਨੂੰ ਉਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ। ਸਾਧ ਸੰਗਤ ਜੀ, ਜੇ ਆਪਾਂ ਇਸ ਧਰਤੀ ਦੇ ਉੱਤੇ ਵੇਖੀਏ ਤਾਂ ਹਰ ਸਾਲ ਪਤਾ ਨਹੀਂ ਕਿੰਨੇ ਲੋਕ ਭੁੱਖ ਦੇ ਨਾਲ, ਠੰਡ ਦੇ ਨਾਲ ਹੀ ਅਕਾਲ ਚਲਾਣਾ ਕਰ ਜਾਂਦੇ ਹਨ। ਜੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੋਹਣਾ ਘਰ ਦਿੱਤਾ ਹੈ, ਪਰਿਵਾਰ ਦਿੱਤਾ ਹੈ, ਸਾਨੂੰ ਰਿਜ਼ਕ ਦਿੱਤਾ ਹੈ, ਸਾਨੂੰ ਦੋ ਵੇਲੇ ਦੀ ਰੋਟੀ ਦਿੱਤੀ ਹੈ, ਦੋ ਵੇਲੇ ਦੀ ਹੀ ਨਹੀਂ, ਭਾਵ ਕਿ ਇੱਕ ਵਕਤ ਦੀ ਵੀ ਜੇਕਰ ਸਾਨੂੰ ਰੋਟੀ ਮਿਲ ਰਹੀ ਹੈ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਪਿਛਲੇ ਸਾਲ ਜੋ ਵੀ ਹੋਇਆ, ਕਿਸੇ ਦੇ ਨਾਲ ਕੁਝ ਚੰਗਾ ਹੋਇਆ ਹੋਵੇਗਾ, ਕਿਸੇ ਦੇ ਨਾਲ ਕੁਝ ਮਾੜਾ, ਪਰ ਆਪਾਂ ਯਾਦ ਕਰਨਾ ਹੈ ਚੰਗੀਆਂ ਗੱਲਾਂ ਨੂੰ, ਚੰਗੀਆਂ ਚੀਜ਼ਾਂ ਨੂੰ ਅਤੇ ਉਹ ਹਰ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਆਹ ਦਾਤ ਦੇ ਦਿੱਤੀ ਹੈ, ਆਹ ਚੀਜ਼ ਦਿੱਤੀ ਹੈ। ਇੱਕ ਇੱਕ ਚੀਜ਼ ਦੇ ਲਈ ਹੀ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਸਾਧ ਸੰਗਤ ਜੀ, ਜੇਕਰ ਅਸੀਂ ਹਰ ਸਾਹ ਦੇ ਨਾਲ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੀਏ ਨਾ ਤੇ ਉਹ ਵੀ ਥੋੜ੍ਹਾ ਹੈ। ਜੇ ਪਿਛਲੇ ਸਾਲ ਤੁਸੀਂ ਇੱਕ ਦਿਨ, ਦੋ ਦਿਨ, ਦਸ ਦਿਨ, ਭਾਵ ਕਿ ਸਾਲ ਦੇ ਵਿੱਚ ਜਿੰਨੇ ਵੀ ਦਿਨ gurbani ਦਾ ਪਾਠ ਕੀਤਾ, ਪਰਮਾਤਮਾ ਨੂੰ ਯਾਦ ਕੀਤਾ, ਗੁਰੂ ਘਰੇ ਗਏ, ਸੇਵਾ ਕੀਤੀ, ਉਹ ਸਾਰੀ ਹੀ ਸੇਵਾ ਦੇ ਲਈ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਂਦੇ ਹਾਂ, ਕਿਸੇ ਵੀ ਤਰੀਕੇ ਦੇ ਨਾਲ ਲਈਏ, ਭਾਵੇਂ ਅਸੀਂ ਨਾਮ ਜਾਪ ਕਰਦੇ ਹਾਂ, ਸਿਮਰਨ ਕਰਦੇ ਹਾਂ, gurbani ਦਾ ਪਾਠ ਕਰਦੇ ਹਾਂ, ਗੁਰੂ ਘਰੇ ਜਾ ਕੇ ਸੇਵਾ ਕਰਦੇ ਹਾਂ ਜਾਂ ਕੋਈ ਵੀ ਨੇਕ ਕੰਮ ਕਰਦੇ ਹਾਂ, ਉਹਦਾ ਮਤਲਬ ਇਹੀ ਹੁੰਦਾ ਹੈ ਕਿ ਵਾਹਿਗੁਰੂ ਜੀ ਸਾਡੇ ਤੇ ਖੁਸ਼ ਹਨ, ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਬਹੁਤ ਹੀ ਪ੍ਰਸੰਨ ਹਨ, ਇਸੇ ਕਰਕੇ ਹੀ ਸਾਡੇ ਕੋਲੋਂ ਆਪਣਾ ਨਾਮ ਜਪਾ ਰਹੇ ਹਨ। ਤਾਂ ਸਾਲ ਦੇ ਵਿੱਚ ਤੁਸੀਂ ਤਾਂ ਬੀਤੇ ਸਾਲ ਦੇ ਵਿੱਚ ਭਾਵੇਂ ਦੋ ਚਾਰ ਦਿਨ ਹੀ, ਦਸ ਦਿਨ ਹੀ ਨਾਮ ਜਪਿਆ ਹੋਵੇ, ਉਸ ਚੀਜ਼ ਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ, ਤੁਸੀਂ ਆਪਣਾ ਨਾਮ ਜਪਾਇਆ, ਮੇਰੇ ਤੇ ਇਹ ਕਿਰਪਾ ਕੀਤੀ। ਜੇਕਰ ਤੁਸੀਂ ਨਾਮ ਨਹੀਂ ਜਪਦੇ, ਭਜਨ ਬੰਦਗੀ ਨਹੀਂ ਕਰਦੇ, ਅਜੇ ਤੱਕ ਗੁਰੂ ਚਰਨਾਂ ਤੋਂ ਦੂਰ ਹੋ, ਤਾਂ ਗੁਰੂ ਸਾਹਿਬ ਜੀ ਤੋਂ ਗੁਰੂ ਦਾ ਗਿਆਨ ਧਿਆਨ ਮੰਗ ਲੈਣਾ, ਸੇਵਾ ਮੰਗ ਲਓ, ਅੰਮ੍ਰਿਤ ਵੇਲਾ ਮੰਗ ਲਓ। ਕਿਉਂਕਿ ਜਦੋਂ ਆਪਾਂ ਗੁਰੂ ਦੇ ਨਾਮ ਦੇ ਨਾਲ ਜੁੜਦੇ ਹਾਂ, ਗੁਰੂ ਦਾ ਗਿਆਨ ਹਾਸਿਲ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਸਾਰੇ ਹੀ ਭਰਮ ਭੁਲੇਖਿਆਂ ਦੇ ਵਿੱਚੋਂ ਬਾਹਰ ਕੱਢ ਦਿੰਦੇ ਹਨ। ਫਿਰ ਇਹ ਟੂਣੇ ਟਮਾਣੇ, ਪਖੰਡੀ ਬਾਬੇ, ਉਹਨਾਂ ਦੇ ਝਾਂਸਿਆਂ ਵਿੱਚ ਆਪਾਂ ਨਹੀਂ ਫਸਦੇ, ਕਿਉਂਕਿ ਜਿਹੜਾ ਬੰਦਾ ਰੋਜ਼ ਹੀ ਮਨ ਲਗਾ ਕੇ, ਚਿੱਤ ਲਗਾ ਕੇ gurbani ਦਾ ਪਾਠ ਕਰਦਾ ਹੈ, ਉਹਦਾ ਮਨ ਫਿਰ ਆਪਣੇ ਆਪ ਹੀ ਬਲਵਾਨ ਹੋ ਜਾਂਦਾ ਹੈ। ਉਹਦੇ ਮਨ ਦੇ ਕਈ ਦੁੱਖ ਕਸ਼ਟ ਦੂਰ ਹੋ ਜਾਂਦੇ ਹਨ। ਉਹਦਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਂਦਾ ਹੈ। ਜਦੋਂ ਸਾਡੇ ਮਨ ਦੇ ਸਾਰੇ ਹੀ ਦੁੱਖ ਕਸ਼ਟ ਦੂਰ ਹੁੰਦੇ ਹਨ, ਫਿਰ ਤਨ ਮਨ ਦੇ ਰੋਗ ਆਪਣੇ ਆਪ ਹੀ ਦੂਰ ਹੋ ਜਾਂਦੇ ਹਨ। ਮਨ ਦੇ ਦੁੱਖ ਰੋਗ ਕਸ਼ਟ ਕਿਹੜੇ ਹਨ? ਸਾਡੇ ਮਨ ਦੇ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਨਿੰਦਿਆ, ਚੁਗਲੀ, ਇਹ ਜੋ ਵੀ ਅਸੀਂ ਮਾੜੇ ਕਰਮ ਕਰਦੇ ਹਾਂ ਨਾ, ਇਹ ਸਾਡੇ ਮਨ ਦੇ ਰੋਗਾਂ ਕਰਕੇ ਹੀ ਹੁੰਦੇ ਹਨ। ਤਾਂ ਜਦੋਂ ਅਸੀਂ ਭਜਨ ਬੰਦਗੀ ਦੇ ਨਾਲ, ਸਿਮਰਨ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ ਜੁੜ ਜਾਂਦੇ ਹਾਂ, ਤਾਂ ਸਾਡਾ ਮਨ ਤੰਦਰੁਸਤ, ਨਵਾਂ ਨਰੋਆ ਹੋ ਜਾਂਦਾ ਹੈ। ਸਾਡੇ ਮਨ ਦੇ ਇਹ ਸਾਰੇ ਦੁੱਖ ਰੋਗ ਠੀਕ ਹੋ ਜਾਣਗੇ। ਜਦੋਂ ਮਨ ਦੇ ਦੁੱਖ ਰੋਗ ਠੀਕ ਹੋ ਗਏ, ਤਾਂ ਸਾਡੇ ਤਨ ਤੇ ਸਾਡੇ ਸਰੀਰ ਦੇ ਸਾਰੇ ਰੋਗ ਕਸ਼ਟ ਆਪਣੇ ਆਪ ਹੀ ਦੂਰ ਹੋਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਜੇ ਤੁਸੀਂ ਪਰਮ ਪਿਤਾ ਪਰਮਾਤਮਾ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਰੋਜ਼ ਦਾ ਨੇਮ ਪਰਮਾਤਮਾ ਜੀ ਨੇ ਦਿੱਤਾ ਹੋਇਆ ਹੈ। ਤੁਸੀਂ ਨਿਤਨੇਮ ਦੇ ਨਾਲ ਜੁੜੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਇਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਜੇਕਰ ਅਜੇ ਤੱਕ ਗੁਰੂ ਚਰਨਾਂ ਤੋਂ ਦੂਰ ਹੋ, gurbani ਤੋਂ ਦੂਰ ਹੋ, ਪਰਮਾਤਮਾ ਦੇ ਨਾਮ ਤੋਂ ਦੂਰ ਹੋ, ਤਾਂ ਨਾਮ ਮੰਗਣਾ ਸ਼ੁਰੂ ਕਰ ਦਿਓ, ਸੇਵਾ ਮੰਗਿਆ ਕਰੋ। ਕਿਉਂਕਿ ਸਾਧ ਸੰਗਤ ਜੀ, ਜੋ ਜੀਵ ਆਪਣੇ ਮੂਲ ਦੇ ਨਾਲ ਜੁੜਿਆ ਹੈ, ਸਾਡਾ ਮੂਲ ਕੌਣ ਹੈ? ਉਹ ਹੈ ਜੀ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਜੀ। ਜੋ ਉਹਦੇ ਚਰਨਾਂ ਦੇ ਨਾਲ ਜੁੜੇ ਰਹਿੰਦੇ ਹਨ, ਉਹ ਹਮੇਸ਼ਾ ਹੀ ਸੁਖੀ ਰਹਿੰਦੇ ਹਨ। ਜਿਵੇਂ ਇੱਕ ਦਰਖਤ ਓਨੀ ਹੀ ਦੇਰ ਤੱਕ ਹਰਿਆ ਭਰਿਆ ਰਹਿ ਸਕਦਾ ਹੈ, ਜਿੰਨੀ ਦੇਰ ਉਹ ਆਪਣੀਆਂ ਜੜ੍ਹਾਂ ਦੇ ਨਾਲ ਜੁੜਿਆ ਹੁੰਦਾ ਹੈ। ਦਰਖਤ ਜੜ੍ਹਾਂ ਤੋਂ ਟੁੱਟ ਗਿਆ ਤੇ ਸੁੱਕ ਗਿਆ। ਉਸੇ ਤਰ੍ਹਾਂ ਜੋ ਬੰਦਾ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਸੱਖਣਾ ਹੈ, ਪਰਮਾਤਮਾ ਦੇ ਨਾਮ ਤੋਂ ਦੂਰ ਹੈ, ਉਹਦੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਬਹੁਤ ਹੀ ਦੂਰ ਹੋ ਜਾਂਦੇ ਹਨ। ਪਰਮਾਤਮਾ ਦਾ ਨਾਮ ਹੀ ਫਿਰ ਸਾਨੂੰ ਸੁਖੀ ਕਰ ਸਕਦਾ ਹੈ। ਪਰਮਾਤਮਾ ਦੇ ਨਾਮ ਨਾਲ ਹੀ ਸਾਡੀ ਜ਼ਿੰਦਗੀ ਵਿੱਚ ਬਰਕਤ ਆਉਂਦੀ ਹੈ, ਖੁਸ਼ਹਾਲੀ ਆਉਂਦੀ ਹੈ। ਪਰਮਾਤਮਾ ਜੀ ਦੇ ਅੱਗੇ ਇਹੀ ਅਰਦਾਸ ਕਰੋ ਕਿ ਪਰਮਾਤਮਾ ਜੀ ਅੰਮ੍ਰਿਤ ਵੇਲਾ ਬਖਸ਼ੋ, ਆਪ ਜੀ ਦਾ ਮਿੱਠਾ ਪਿਆਰਾ ਨਾਮ ਬਖਸ਼ੋ, ਸੇਵਾ ਸਿਮਰਨ ਦਾ ਬਲ ਬਖਸ਼ੋ। ਜਦੋਂ ਇਹ ਦਾਤਾਂ ਤੁਹਾਨੂੰ ਮਿਲਣੀਆਂ ਸ਼ੁਰੂ ਹੋ ਗਈਆਂ, ਸਾਰੀਆਂ ਚੀਜ਼ਾਂ ਹੀ ਤੁਹਾਨੂੰ ਫਿਰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਕਿਉਂਕਿ ਜਿੱਥੇ ਪਰਮਾਤਮਾ ਦਾ ਨਾਮ, ਉੱਥੇ ਸਭ ਕੁਝ ਆਪਣੇ ਆਪ ਹੀ ਆ ਜਾਂਦਾ ਹੈ। ਤਾਂ ਇਹ ਅਰਦਾਸ ਬੇਨਤੀ ਆਪਾਂ ਹਰ ਰੋਜ਼ ਗੁਰੂ ਜੀ ਦੇ ਅੱਗੇ ਕਰਨੀ ਹੈ। ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਸਾਰੇ ਹੀ ਪਰਿਵਾਰ ਦੇ ਲਈ ਅਰਦਾਸ ਕਰਨੀ ਹੈ।
ਕਾਰੋਬਾਰ ਦੇ ਲਈ ਵੀ ਅਰਦਾਸ ਕਰ ਸਕਦੇ ਹੋ। ਆਪਣੀ ਖਾਧੀ ਹੋਈ ਰੋਟੀ ਦੀ ਵੀ ਸ਼ੁਕਰਾਨੇ ਦੇ ਵਜੋਂ ਅਰਦਾਸ ਕਰਿਆ ਕਰੋ। ਸਾਧ ਸੰਗਤ ਜੀ, ਜੇਕਰ ਤੁਸੀਂ ਉਹਨਾਂ ਲੋਕਾਂ ਵੱਲ ਵੇਖੋਗੇ ਜਿਹੜੇ ਲੋਕ ਠੰਡ ਦੇ ਨਾਲ ਵੀ ਅਕਾਲ ਚਲਾਣਾ ਕਰ ਜਾਂਦੇ ਹਨ, ਭੁੱਖੇ ਢਿੱਡ ਅਕਾਲ ਚਲਾਣਾ ਕਰ ਜਾਂਦੇ ਹਨ, ਉਹਨਾਂ ਨੂੰ ਇਹ ਛੱਤੀ ਪ੍ਰਕਾਰ ਦੇ ਭੋਜਨ ਨਹੀਂ ਚਾਹੀਦੇ ਹੁੰਦੇ। ਉਹਨਾਂ ਨੂੰ ਬਸ ਇੱਕ ਵੇਲੇ ਦੀ ਰੋਟੀ ਚਾਹੀਦੀ ਹੁੰਦੀ ਹੈ, ਪਰ ਉਹ ਵੀ ਨਹੀਂ ਮਿਲਦੀ ਉਹਨਾਂ ਨੂੰ। ਉਹਨਾਂ ਦੇ ਲਈ ਵੀ ਅਰਦਾਸ ਕਰਿਆ ਕਰੋ ਤੇ ਅੱਜ ਤੋਂ ਇਹੀ ਸੋਚ ਲਓ ਕਿ ਉਹਨਾਂ ਦਾ ਵੀ ਤੁਸੀਂ ਕੋਈ ਨਾ ਕੋਈ ਭਲਾ ਕਰਨਾ ਹੈ, ਭਾਵ ਕਿ ਉਹਨਾਂ ਦੀ ਕੋਈ ਨਾ ਕੋਈ ਤੁਸੀਂ ਮਦਦ ਕਰਨੀ ਹੈ। ਜੇਕਰ ਰਾਸ਼ਨ ਦੀ ਨਹੀਂ ਕਰ ਸਕਦੇ ਤਾਂ ਕਮ ਸੇ ਕਮ ਤੁਸੀਂ ਗਰਮ ਕੱਪੜਿਆਂ ਦੀ ਹੀ ਕਿਸੇ ਦੀ ਮਦਦ ਕਰ ਸਕਦੇ ਹੋ। ਜੇਕਰ ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਉਹ ਵੀ ਤੁਸੀਂ ਗੁਪਤ ਦਾਨ ਕਰ ਸਕਦੇ ਹੋ। ਸਾਧ ਸੰਗਤ ਜੀ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਹਨ ਜਿਨ੍ਹਾਂ ਦੇ ਨਾਲ ਤੁਹਾਡੇ ਮਨ ਨੂੰ ਵੀ ਸੰਤੁਸ਼ਟੀ ਮਿਲੇਗੀ, ਪਰਮਾਤਮਾ ਵੀ ਤੁਹਾਡੇ ਤੇ ਖੁਸ਼ ਹੋ ਜਾਣਗੇ। ਤੇ ਤੁਸੀਂ ਜਿਹੜੀਆਂ ਵੀ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਕਰੋਗੇ, ਬਿਨਾਂ ਮੰਗਿਆਂ ਹੀ ਤੁਹਾਨੂੰ ਸਭ ਕੁਝ ਪਰਮਾਤਮਾ ਜੀ ਦੇ ਕੋਲੋਂ ਮਿਲ ਜਾਵੇਗਾ। ਤੇ ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲਦੀ, ਉਹਦੇ ਲਈ ਸਾਰਾ ਹੀ ਸਾਲ ਪਰਮਾਤਮਾ ਜੀ ਦੇ ਅੱਗੇ ਕੋਈ ਗਿਲੇ ਸ਼ਿਕਵੇ ਨਹੀਂ ਕਰਨੇ, ਬਸ ਆਪਣੇ ਤੋਂ ਨੀਵਿਆਂ ਵੱਲ ਵੇਖ ਕੇ ਜ਼ਿੰਦਗੀ ਬਤੀਤ ਕਰਨੀ ਹੈ। ਤੇ ਹਰ ਕਿਸੇ ਦੀ ਜੇਕਰ ਤੁਸੀਂ ਮਦਦ ਕਰੋ ਤਾਂ ਤੁਹਾਡੇ ਲਈ ਬਹੁਤ ਹੀ ਚੰਗਾ ਹੋਵੇਗਾ, ਪਰਮਾਤਮਾ ਜੀ ਵੀ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਤੁਹਾਡੀ ਜ਼ਿੰਦਗੀ ਦੇ ਸਾਰੇ ਰੋਗ ਕਸ਼ਟ ਹੁਣ ਦੂਰ ਹੋ ਜਾਣਗੇ। ਆਉਣ ਵਾਲਾ ਨਵਾਂ ਸਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇਗਾ। ਤੇ ਜਾਣ ਵੇਲੇ ਸਾ ਤੇ ਜਾਣ ਵਾਲੇ ਸਾਲ ਦੇ ਲਈ ਸ਼ੁਕਰਾਨਾ ਕਰਨਾ ਸਿੱਖ ਲਓ। ਵਾਹਿਗੁਰੂ ਜੀ, ਤੁਸੀਂ ਇਸ ਸਾਲ ਦੇ ਵਿੱਚ ਕਿਰਪਾ ਕੀਤੀ, ਤੁਸੀਂ ਮੈਨੂੰ ਬਹੁਤ ਕੁਝ ਦਿੱਤਾ, ਸੋਹਣਾ ਘਰ ਪਰਿਵਾਰ ਕਾਰੋਬਾਰ ਦਿੱਤਾ, ਸਰੀਰ ਨੂੰ ਤੰਦਰੁਸਤੀ ਦਿੱਤੀ। ਇਹ ਜਿਹੜੇ ਸਾਹ ਚੱਲ ਰਹੇ ਹਨ, ਇਹ ਵੀ ਤੁਹਾਡੇ ਵੱਲੋਂ ਹੀ ਦਿੱਤੀ ਹੋਈ ਇੱਕ ਦਾਤ ਹੈ। ਸਾਧ ਸੰਗਤ ਜੀ, ਇੱਦਾਂ ਦੀਆਂ ਅਰਦਾਸਾਂ ਕਰਨੀਆਂ ਜੇਕਰ ਤੁਸੀਂ ਸਿੱਖ ਲਓਗੇ ਤਾਂ ਪਰਮਾਤਮਾ ਜੀ ਦੇ ਕੋਲੋਂ ਬਿਨਾਂ ਮੰਗਿਆਂ ਹੀ ਤੁਹਾਨੂੰ ਸਭ ਕੁਝ ਮਿਲਣਾ ਸ਼ੁਰੂ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।